ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਸੀਂ ਆਪ ਨਹੀਂ ਆਣਾ ਇੱਥੇ, ਸਮਾਨ ਤਾਂ ਭੇਜੋ। ਦੇਖੋ ਦਰਿਆ ਦੇ ਵਿੱਚ ਕਿੱਦਾਂ ਬਣੇ, ਲੀਰਾ ਬੰਨ੍ਹ ਕੇ ਲੱਗੇ ਹੋਏ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਨੂੰ ਫੜਿਆ ਹੋਇਆ। ਜੇ ਜ਼ਿਆਦਾ ਨਹੀਂ ਤਾਂ ਬੈਲਟਾਂ ਤੱਕ ਹੀ ਭੇਜ ਦਿਓ, ਆਪ ਨਹੀਂ ਆ ਸਕਦੇ ਤੁਸੀਂ। ਸੇਫਟੀ ਹੈ ਨਹੀਂ ਗੀ ਇੱਥੇ, ਪਾਣੀ ਦਾ ਭਾਵ ਇੰਨਾ ਤੇਜ਼ ਆ। ਉਹ ਦੇਖੋ ਲੀਰਾ ਬੰਨ੍ਹ ਕੇ ਕਿੱਦਾਂ ਲੱਗੇ ਹੋਏ ਆ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਸੀਂ ਆਪ ਨਹੀਂ ਆਣਾ ਇੱਥੇ, ਸਮਾਨ ਤਾਂ ਭੇਜੋ। ਦੇਖੋ ਦਰਿਆ ਦੇ ਵਿੱਚ ਕਿੱਦਾਂ ਬਣੇ, ਲੀਰਾ ਬੰਨ੍ਹ ਕੇ ਲੱਗੇ ਹੋਏ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਨੂੰ ਫੜਿਆ ਹੋਇਆ। ਜੇ ਜ਼ਿਆਦਾ ਨਹੀਂ ਤਾਂ ਬੈਲਟਾਂ ਤੱਕ ਹੀ ਭੇਜ ਦਿਓ, ਆਪ ਨਹੀਂ ਆ ਸਕਦੇ ਤੁਸੀਂ।